ਤੀਜੀ ਆਪਣੀ ਉਹਨਾਂ ਨਾਲ ਇਹ ਗੱਲ ਹੋਈ ਹੈ ਵੀ ਜਿਹੜਾ ਤੁਸੀਂ ਪਰਚਾ ਬਣਾਇਆ ਹੈ, ਉਹਦੇ ਉੱਤੇ ਲਿਖਿਆ ਹੈ ਕਿ ਮਾਮੂਲੀ ਲੜਾਈ ਝਗੜੇ ਨੂੰ ਲੈ ਕੇ ਕਤਲ, ਵੀ ਉਸ ਗੱਲ ਨੂੰ ਰੱਦ ਕਰੋ, ਕਿਉਂਕਿ ਜਿਹੜਾ ਕਤਲ ਦਾ ਮੇਨ ਕਾਰਨ ਸੀਗਾ ਉਹ ਸੀਗਾ ਚਿੱਟਾ। ਵੀ ਸਾਨੂੰ ਲਿਖਤੀ ਰੂਪ ਦਿਓ, ਵੀ ਜ਼ਬਾਨੀ ਭਰੋਸਾ ਜਿਹੜਾ ਹੈਗਾ ਉਹ ਅਸੀਂ ਨਹੀਂ ਕਰਾਂਗੇ, ਕਿਉਂਕਿ ਜੇ ਲਿਖ ਕੇ ਦਿੰਦਾ ਹੈ ਤਾਂ ਲਿਖਤੀ ਰੂਪ ਇੱਕ ਇਹੋ ਜਿਹੀ ਚੀਜ਼ ਹੁੰਦੀ ਆ, ਆਪਾਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਕਿਸੇ ਨੂੰ ਅੜਾ ਲਈਏ। ਆਪਾਂ ਕੋਈ ਵੀ ਕੰਮ ਹੈ, ਗੱਲ ਹੈ, ਪੈਸੇ ਦਾ ਜਾਂ ਕਿਸੇ ਵੀ ਚੀਜ਼ ਦਾ ਵੀ ਲੈਣ ਦੇਣ ਵੀ ਕਰਦੇ ਤਾਂ ਆਪਾਂ ਕਹਿੰਦੇ ਯਾਰ ਲਿਖਤੀ ਰੂਪ ਦੇ।
ਵਾਲੇ ਦਿਨ ਲੜਾਈ ਹੋਈ ਹੈ, ਲੇਕਿਨ ਇਹਦੇ ਪਿੱਛੇ ਵਿਵਾਦ ਕੀ ਹੈ? ਪਿੱਛੇ ਵਿਵਾਦ ਇਹ ਹੈ ਵੀ ਉਹ ਮੁੰਡੇ ਇੱਧਰ ਚਿੱਟਾ ਵੇਚਣ ਆਉਂਦੇ ਸੀ, ਇੱਧਰ ਮੁਹੱਲੇ ਵਾਲੇ ਮੁੰਡੇ ਉਹਨਾਂ ਨੂੰ ਰੋਕਦੇ ਸੀ ਵੀ ਸਾਡੇ ਮੁਹੱਲੇ ਦੇ ਵਿੱਚ ਚਿੱਟਾ ਨਾ ਫੈਲਾਓ ਤੁਸੀਂ, ਤਾਂ ਉਹ ਰੋਕਣ ਤੋਂ ਰੰਜਿਸ਼ ਸੀਗੀ। ਜਾਗਰਨ ਵਾਲੇ ਦਿਨ ਵੀ ਉਹ ਆਏ ਆ, ਕੋਈ ਦਾਰੂ ਦੂਰੂ ਪੀਤੀ ਸੀ, ਉਦੋਂ ਵੀ ਤੂੰ ਤੂੰ ਮੈਂ ਮੈਂ ਹੋਈ ਹੈ ਇਹਨਾਂ ਦੀ। ਅਖੀਰ ਪਿੱਛੇ
ਹੁਣ ਉਹਨਾਂ ਨਾਲ ਵੀ ਕੀ ਕੀ ਗੱਲ ਹੋਈ ਹੈ, ਕਿਹੜੀਆਂ ਉਹਨਾਂ ਨੇ ਆਪਣੀਆਂ ਮੰਨੀਆਂ ਜਾਂ ਕਿਹੜੀਆਂ ਨਹੀਂ। ਇਸ ਕਰਕੇ ਹੁਣ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੇ ਹਾਂ ਕਿ ਆਪਣੀ ਜੋ ਗੱਲਬਾਤ ਆਪਣੇ ਪਿੰਡ ਦੀ ਕਮੇਟੀ ਨੇ, ਆਪਣੇ ਪਿੰਡ ਦੇ ਸੂਝਵਾਨ ਆਗੂ ਵਰਕਰਾਂ ਨੇ ਜੋ ਗੱਲਬਾਤ ਪ੍ਰਸ਼ਾਸਨ ਨਾਲ, ਡੀਐਸਪੀ ਸਾਹਿਬ ਨਾਲ ਕਰੀ ਹੈ, ਉਹ ਤੁਹਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ। ਆਪਣੀ ਮੂਹਰਲੀ ਮੰਗ ਸੀਗੀ ਕਿ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਕਤਲ ਕੀਤਾ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਓਨਾ ਚਿਰ ਅਸੀਂ ਇਹ ਧਰਨਾ ਜਿਹੜਾ ਹੈਗਾ ਵੀ ਨਹੀਂ ਚੱਕਾਂਗੇ। ਉਹ ਫੈਸਲਾ ਆਪਣਾ ਹੁਣ ਇਸ ਹਾਲਤ 'ਚ ਉਹਨਾਂ ਨਾਲ ਆਪਾਂ ਨਿਬੇੜਿਆ ਹੈ।
ਜਿਹਦੇ ਵਿੱਚੋਂ ਸੱਤਾਂ ਦੇ ਵਿੱਚੋਂ ਉਹਨਾਂ ਨੇ ਅਸੀਂ ਵੀ ਜਿਹੜਾ ਤੀਜੀ ਆਪਣੀ ਉਹਨਾਂ ਨਾਲ ਇਹ ਗੱਲ ਹੋਈ ਹੈ ਵੀ ਜਿਹੜਾ ਤੁਸੀਂ ਪਰਚਾ ਬਣਾਇਆ ਹੈ, ਉਹਦੇ ਉੱਤੇ ਲਿਖਿਆ ਹੈ ਕਿ ਮਾਮੂਲੀ ਲੜਾਈ ਝਗੜੇ ਨੂੰ ਲੈ ਕੇ ਕਤਲ, ਵੀ ਉਸ ਗੱਲ ਨੂੰ ਰੱਦ ਕਰੋ, ਕਿਉਂਕਿ ਜਿਹੜਾ ਕਤਲ ਦਾ ਮੇਨ ਕਾਰਨ ਸੀਗਾ ਉਹ ਸੀਗਾ ਚਿੱਟਾ। ਵੀ ਭਾਈ ਉਧਰੋਂ ਮੁੰਡੇ ਚਿੱਟੇ ਵੇਚਣ ਆਉਂਦੇ ਸੀਗੇ, ਇਧਰੋਂ ਮੁੰਡੇ ਸੀ ਜਿਹੜੇ ਇਤਰਾਜ਼ ਕਰਦੇ ਸੀਗੇ, ਰੋਕਦੇ ਸੀਗੇ। ਉਸ ਗੱਲ ਦੇ ਕਰਕੇ ਸਾਡੇ ਮੁੰਡੇ ਨੂੰ ਘਰੋਂ ਆਵਾਜ਼ ਮਾਰੀ ਹੈ, ਜਦੋਂ ਮੁੰਡੇ ਨੇ ਬਾਹਰ ਖੋਲ੍ਹਿਆ ਉਹਨੂੰ ਗਲਮੇ ਤੋਂ ਫੜ ਕੇ ਲੈ ਗਏ, ਉਦੋਂ ਬਾਅਦ ਹਮਲਾ ਕੀਤਾ, ਉੱਥੇ ਮੁੰਡੇ ਦਾ ਕਤਲ ਕੀਤਾ। ਵੀ ਇਸ ਚਿੱਟੇ ਵਾਲੀ ਗੱਲ ਨੂੰ ਵਿੱਚ ਸ਼ਾਮਲ ਕਰਕੇ ਲੈ ਕੇ ਆਓ। ਇਸ ਗੱਲ ਨੂੰ ਮੰਨਿਆ ਵੀ ਸਾਨੂੰ ਇਹ ਵੀ ਮਨਜ਼ੂਰ ਹੈ ਕਿ ਜਿਹੜਾ ਪਰਚੇ ਦਾ ਮੇਨ ਕਾਰਨ ਆ ਚਿੱਟੇ ਦਾ, ਅਸੀਂ ਇਹ ਵੀ ਕਰ ਦਿੰਨੇ ਆ। ਇਹ ਤਿੰਨੇ ਚਾਰੇ ਗੱਲਾਂ ਆਪਣੀਆਂ ਮੰਨੀਆਂ। ਉਸ ਤੋਂ ਬਾਅਦ ਆਪਾਂ ਇਹ ਗੱਲ ਕਹੀ ਸੀ ਵੀ ਸਾਨੂੰ ਲਿਖਤੀ ਰੂਪ ਦਿਓ, ਵੀ ਜ਼ਬਾਨੀ ਭਰੋਸਾ ਜਿਹੜਾ ਹੈਗਾ ਉਹ ਅਸੀਂ ਨਹੀਂ ਕਰਾਂਗੇ, ਕਿਉਂਕਿ ਜੇ ਲਿਖ ਕੇ ਦਿੰਦਾ ਤਾਂ ਲਿਖਤੀ ਰੂਪ ਇੱਕ ਇਹੋ ਜਿਹੀ ਚੀਜ਼ ਹੁੰਦੀ ਆ, ਆਪਾਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਕਿਸੇ ਨੂੰ ਅੜਾ ਲਈਏ। ਆਪਾਂ ਕੋਈ ਵੀ ਕੰਮ ਹੈ, ਗੱਲ ਹੈ, ਪੈਸੇ ਦਾ ਜਾਂ ਕਿਸੇ ਵੀ ਚੀਜ਼ ਦਾ ਵੀ ਲੈਣ ਦੇਣ ਵੀ ਕਰਦੇ ਤਾਂ ਆਪਾਂ ਕਹਿੰਦੇ ਯਾਰ ਲਿਖਤੀ ਰੂਪ ਦੇ। ਇਸ ਕਰਕੇ ਆਪਾਂ ਡੀਐਸਪੀ ਸਾਹਿਬ ਕੋਲੋਂ ਇਸ ਗੱਲ ਦਾ ਲਿਖਤੀ ਰੂਪ ਲੈ ਰਹੇ ਹਾਂ ਵੀ 2-3 ਦਿਨਾਂ ਦੇ ਵਿੱਚ ਮੈਂ ਮੁੰਡੇ ਅਰੈਸਟ ਕਰੂੰਗਾ, ਥਾਣੇਦਾਰ ਭੁਪਿੰਦਰ ਸਿੰਘ ਉਹਨੂੰ ਜਿਹੜਾ ਹੈਗਾ ਮੈਂ ਇਸ ਥਾਣੇ ਚੋਂ ਕੱਢੂੰਗਾ, ਤੇ ਬਾਕੀ ਜਿਹੜੇ ਆਪਣੇ ਪਰਚੇ ਦੇ ਵਿੱਚ ਆਪਾਂ ਚਿੱਟੇ ਨੂੰ ਇਨਵੋਲਵ ਕਰਨਾ ਵੀ ਚਿੱਟੇ ਦੇ ਕਾਰਨ ਕਤਲ ਹੋਇਆ, ਉਸ ਗੱਲ ਤੇ ਵੀ ਉਹ ਸਾਰੀਆਂ ਤੇ ਨੇ ਸਹਿਮਤੀ ਪਾਈ ਹੈ। ਇਸ ਕਰਕੇ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੱਸ ਰਹੇ ਹਾਂ ਕਿ ਆਪਣੇ ਬੰਦੇ ਕੋਲੇ ਖੜੇ ਆ, ਲਿਖਤੀ ਰੂਪ ਲੈ ਰਹੇ ਆ ਤੇ ਉਹ ਡੀਐਸਪੀ ਸਾਹਿਬ ਜਿਹੜੇ ਹੈਗੇ ਉਹ ਲਿਖਤੀ ਰੂਪ ਆਪਾਂ ਨੂੰ ਦੇ ਰਹੇ ਆ। ਇਸ ਕਰਕੇ ਜਿੰਨਾ ਤੱਕ ਆਪਣਾ ਲਿਖਤੀ ਰੂਪ ਉਧਰ ਹੋ ਰਿਹਾ, ਆਪਾਂ ਓਨਾ ਚਿਰ ਇੱਥੇ ਬੈਠੇ ਆ। ਜਦੋਂ ਆਪਾਂ ਨੂੰ ਲਿਖਤੀ ਰੂਪ ਮਿਲ ਗਿਆ, ਆਪਾਂ ਉਹ ਪੜ੍ਹ ਕੇ ਆਪਣੇ ਸਾਥੀ ਸੁਣਾ ਦੇਣਗੇ। ਉਸ ਤੋਂ ਬਾਅਦ ਹੀ ਜਿਹੜਾ ਆਪਣਾ ਅਗਲਾ ਆਪਣਾ ਸਾਥੀ ਦਾ ਜੋ ਸੰਸਕਾਰ ਵਗੈਰਾ ਹੈਗਾ ਉਹ ਆਪਾਂ ਇੱਥੋਂ ਫਿਰ ਉਸੇ ਤਰ੍ਹਾਂ ਚਲੇ ਜਾਵਾਂਗੇ, ਤੇ ਜਿਹੜਾ ਆਪਣਾ ਅੱਗੇ ਜੋ ਕਾਰ ਵਿਹਾਰ ਜੋ ਆਪਣਾ ਹੈ ਉਹ ਆਪਾਂ ਉਸ ਤੋਂ ਬਾਅਦ ਫਿਰ ਕਰਾਂਗੇ। ਓਨਾ ਚਿਰ ਆਪਾਂ ਬੈਠਣਾ ਜਿੰਨਾ ਤੱਕ ਉਹ ਲਿਖਤੀ ਰੂਪ ਕਰ ਰਹੇ ਆ, ਆਪਾਂ ਲਿਖਤੀ ਰੂਪ ਲੈ ਕੇ ਹੀ ਜਾਣਾ।
ਜੀ ਡਾਕਟਰ ਸਾਹਿਬ, ਕੀ ਗੱਲਬਾਤ ਹੋਈ ਹੈ ਜਿਹੜਾ ਸੜਕ ਨੂੰ ਬਲੌਕ ਕੀਤਾ ਹੋਇਆ ਹੈ? ਕਿਸ ਗੱਲਾਂ ਨੂੰ ਲੈ ਕੇ ਕੋਈ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੈ ਟੋਟਲ?
ਸਾਡੇ ਜੀ ਇਹ ਪਿਛਲੇ ਕਈ ਸਾਲਾਂ ਤੋਂ ਲੈ ਕੇ ਚਿੱਟੇ ਦਾ ਕਾਰੋਬਾਰ ਪਿੰਡ ਦੇ ਵਿੱਚ ਬੜਾ ਜ਼ੋਰਾਂ 'ਤੇ ਚੱਲ ਰਿਹਾ ਅਤੇ ਚਿੱਟਾ ਵੇਚਣ ਵਾਲੇ ਸ਼ਰੇਆਮ ਗੁੰਡਾਗਰਦੀ ਵੀ ਕਰਦੇ ਸੀ ਪਿੰਡ ਦੇ ਵਿੱਚ। ਕਈ ਵਾਰ ਅੱਗੇ ਵੀ ਲੜਾਈਆਂ ਲੜੂਈਆਂ ਹੋਈਆਂ ਉਹਨਾਂ ਦੀਆਂ, ਕਾਫੀ ਤਕੜੀ ਲੜਾਈ ਹੋਈ ਹੈ। ਇੱਕ ਵਾਰ ਪੁਲਿਸ ਗਈ ਹੈ ਤਾਂ ਉੱਥੇ ਪੁਲਿਸ 'ਤੇ ਵੀ ਫਾਇਰ ਵਗੈਰਾ ਕੀਤੇ ਹੈ, ਪਰ ਉਹ ਪੁਲਿਸ ਨੇ ਪਤਾ ਨਹੀਂ ਕਿਸ ਢੰਗ ਦੇ ਨਾਲ ਔਰ ਜਿਹੜਾ ਅਸਲਾ ਸੀਗਾ ਉਹਨੂੰ ਖਿਡੌਣਾ ਬਣਾ ਦਿੱਤਾ ਵੀ ਜਿਹੜਾ ਜਵਾਕਾਂ ਦੇ ਖੇਡਣ ਵਾਲੇ ਪਿਸਤੌਲ ਸੀਗੇ, ਉਹਦੇ ਪਿੱਛੇ ਹੁਣ ਪਤਾ ਨਹੀਂ ਕੀ ਰਾਜ ਆ, ਕੋਈ ਪੈਸੇ ਪੂਸੇ ਲੈਣ ਦੇਣ ਸੀ ਜਾਂ ਕੋਈ ਹੋਰ ਚੱਕਰ ਸੀ। ਇਹ ਗੱਲ ਵੱਧਦੀ ਵੱਧਦੀ ਹੁਣ ਅਖੀਰ ਕਤਲ ਤੱਕ ਆ ਗਈ ਹੈ, ਕਿਉਂਕਿ ਪਿਛਲੇ ਸਮੇਂ ਤੋਂ ਅਸੀਂ ਇੱਕ ਵਾਰ ਲੰਬੀ SHO Vikram ਸੀਗੇ, ਅਸੀਂ ਗਏ ਆ ਪਿੰਡ ਵਾਲੇ 70-80 ਬੰਦੇ ਇਕੱਠੇ ਹੋ ਕੇ ਵੀ ਪਿੰਡ ਦੇ ਵਿੱਚ ਬਹੁਤ ਗੁੰਡਾਗਰਦੀ ਵੱਧ ਗਈ, ਬਹੁਤ ਨਸ਼ਾ ਚੱਲ ਰਿਹਾ ਜੀ, ਮਤਲਬ ਕੋਈ ਕੀਤਾ ਜਾਵੇ, ਪਰ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਫੇਰ ਇੱਕ ਵਾਰ ਅਸੀਂ ਮਤਲਬ ਇੱਥੇ ਚੌਂਕੀ ਇੰਚਾਰਜ ਕੋਲ ਗਏ, ਮੰਡੀ ਕਿਲਿਆਂਵਾਲੀ ਸਾਡੀ ਜਿਹੜੀ ਚੌਂਕੀ ਹੈ, ਹੁਣ ਤਾਂ ਥਾਣਾ ਬਣ ਚੁੱਕਿਆ, ਪਹਿਲਾਂ ਚੌਂਕੀ ਸੀ। ਉਹਨਾਂ ਨੂੰ ਜਾ ਕੇ ਅਸੀਂ ਕਾਫੀ ਬੰਦੇ ਸੀ ਪਿੰਡ ਦੇ, ਇਕੱਠੇ ਹੋ ਕੇ ਰਿਪੋਰਟ ਕੀਤੀ ਵੀ ਇਸ ਤਰ੍ਹਾਂ ਕਰਕੇ ਆਹ ਨਸ਼ੇ ਸਾਡੇ ਪਿੰਡ ਦੇ ਵਿੱਚ ਵਿਕ ਰਹੇ ਹੈ ਤੇ ਕੋਈ ਕਾਰਵਾਈ ਕਰੋ, ਨਹੀਂ ਕੋਈ ਨੁਕਸਾਨ ਹੋ ਸਕਦਾ ਹੈ। ਤਾਂ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ 3 ਕੁ ਮਹੀਨੇ ਪਹਿਲਾਂ ਦੀ ਹੁਣ ਗੱਲ ਹੈ, ਇੱਕ ਵਾਰ ਇੱਕ ਮੁੰਡੇ ਨੂੰ ਕਿਸੇ ਬੰਦੇ ਨੂੰ ਚਿੱਟਾ ਫੜਾਉਂਦੇ ਹੋਏ ਉੱਤੋਂ ਫੜ ਲਿਆ। ਜਦੋਂ ਫੜ ਲਿਆ ਤਾਂ ਉਹ ਭੱਜ ਗਿਆ। ਭੱਜਣ ਤੋਂ ਬਾਅਦ ਕੀ ਹੋਇਆ, ਮੈਂ ਤਾਂ ਉਹ ਧਮਕੀਆਂ ਦੇਣ ਲੱਗ ਗਿਆ ਜਿਨ੍ਹਾਂ ਨੇ ਫੜਿਆ ਸੀ ਵੀ ਮੈਂ ਤੁਹਾਨੂੰ ਦੇਖ ਲੂੰਗਾ, ਮੈਂ ਐਂ ਕਰ ਲੂੰਗਾ। ਦੂਜੇ ਦਿਨ ਸੁਬਾਹ ਅਸੀਂ, ਸਾਡੇ ਨਾਲ ਕਈ ਪਿੰਡ ਦੇ ਮੋਹਤਬਰ ਬੰਦੇ ਸੀਗੇ, ਨਾਲ ਅਸੀਂ ਸੀਗੇ ਜਥੇਬੰਦੀ ਵਾਲੇ, ਹੋਰ ਵੀ ਪਿੰਡ ਦੇ ਕਾਰਕੁਨ ਸੀਗੇ। ਅਸੀਂ ਚੌਂਕੀ ਦੇ ਵਿੱਚ ਆਏ ਹਾਂ, ਅਸੀਂ ਬਾਈ ਨੇਮ ਦਰਖਾਸਤ ਦੇ ਕੇ ਆਏ, ਸਾਰੀ ਕਹਾਣੀ ਦੱਸ ਕੇ ਗਏ ਹਾਂ ਵੀ ਰਾਤ ਇਸ ਤਰ੍ਹਾਂ ਸਾਰੀ ਕਹਾਣੀ ਵਾਪਰੀ ਹੈ ਤੇ ਬੰਦਾ ਧਮਕੀਆਂ ਦੇ ਰਿਹਾ। ਪਰ ਹੋਇਆ ਕੀ, ਪੁਲਿਸ ਨੇ ਇੱਕ ਗੇੜਾ ਤੱਕ ਨਹੀਂ ਮਾਰਿਆ ਪਿੰਡ ਦੇ ਵਿੱਚ। ਚਲੋ ਇੱਕ ਗੇੜਾ ਹੀ ਮਾਰਨੇ ਸਾਡੀਆਂ ਅੱਖਾਂ ਠੰਡੀਆਂ ਹੋ ਜਾਂਦੀਆਂ, ਚਲੋ ਪੁਲਿਸ ਗੇੜਾ ਕੱਢ ਗਈ। ਪਤਾ ਨਹੀਂ ਹੁਣ ਇਹ ਕੀ ਚੱਕਰ ਹੈ, ਕੀ ਪੁਲਿਸ ਦਾ ਇਹਦੇ 'ਚ ਲੈਣ ਦੇਣ ਹੈ ਜਾਂ ਕੀ ਹੈ। ਹੁਣ ਇਹ ਕੀ ਹੋਇਆ, ਉਹ ਗੱਲ ਇੰਨੀ ਵੱਧ ਗਈ, ਹੱਲਾਸ਼ੇਰੀ ਇੰਨੀ ਮਿਲ ਗਈ ਪੁਲਿਸ ਤੋਂ ਉਹਨਾਂ ਚਿੱਟੇ ਵਾਲਿਆਂ ਨੂੰ ਕਿ ਉਹ ਅਖੀਰ ਕਤਲ ਕਰਨ ਤੱਕ ਆ ਗਏ ਤੇ ਕਤਲ ਕਰਤਾ।
ਲਾਊਡ ਸਪੀਕਰ ਰਾਹੀਂ ਅਸਲ ਜਿਹੜੀ ਅਸਲ ਦੀ ਗੱਲ ਹੈ, ਇਹ ਪੁਲਿਸ ਦੱਸ ਰਹੀ ਹੈ ਕਿ ਜਾਗਰਣ ਨੂੰ ਲੈ ਕੇ ਕੋਈ ਵਿਵਾਦ ਹੈ, ਕੋਈ ਜਾਗਰਣ ਦੇ ਵਿੱਚ ਨਸ਼ਾ ਪੱਤਾ ਕਰਕੇ ਆਏ ਸੀ।
ਜਾਗਰਣ ਵਾਲੇ ਦਿਨ ਲੜਾਈ ਹੋਈ ਹੈ, ਲੇਕਿਨ ਇਹਦੇ ਪਿੱਛੇ ਵਿਵਾਦ ਕੀ ਹੈ? ਪਿੱਛੇ ਵਿਵਾਦ ਇਹ ਹੈ ਵੀ ਉਹ ਮੁੰਡੇ ਇੱਧਰ ਚਿੱਟਾ ਵੇਚਣ ਆਉਂਦੇ ਸੀ, ਇੱਧਰ ਮੁਹੱਲੇ ਵਾਲੇ ਮੁੰਡੇ ਉਹਨਾਂ ਨੂੰ ਰੋਕਦੇ ਸੀ ਵੀ ਸਾਡੇ ਮੁਹੱਲੇ ਦੇ ਵਿੱਚ ਚਿੱਟਾ ਨਾ ਫੈਲਾਓ ਤੁਸੀਂ, ਤਾਂ ਉਹ ਰੋਕਣ ਤੋਂ ਰੰਜਿਸ਼ ਸੀਗੀ। ਜਾਗਰਣ ਵਾਲੇ ਦਿਨ ਵੀ ਉਹ ਆਏ ਆ, ਕੋਈ ਦਾਰੂ ਦੂਰੂ ਪੀਤੀ ਸੀ, ਉਦੋਂ ਵੀ ਤੂੰ ਤੂੰ ਮੈਂ ਮੈਂ ਹੋਈ ਹੈ ਇਹਨਾਂ ਦੀ। ਅਖੀਰ ਪਿੱਛੇ ਰੰਜਿਸ਼ ਤਾਂ ਚਿੱਟੇ ਵਾਲੀ ਹੈ। ਚਿੱਟੇ ਦੀ ਰੰਜਿਸ਼ ਨੂੰ ਲੈ ਕੇ ਹੀ ਇਹ ਮੁੰਡੇ ਰੋਕਦੇ ਸੀ ਵੀ ਸਾਡੇ ਘਰਾਂ ਦੇ ਵਿੱਚ ਆ ਕੇ ਤੁਸੀਂ ਚਿੱਟੇ ਦੀ ਸਪਲਾਈ ਨਾ ਕਰੋ ਇੱਧਰ ਸਾਡੇ ਮੁਹੱਲੇ ਦੇ ਵਿੱਚ। ਤਾਂ ਉਸ ਰੰਜਿਸ਼ ਨੂੰ ਲੈ ਕੇ ਇਹ ਲੜਾਈ ਹੋਈ ਹੈ, ਤਾਂ ਉਸ ਰੰਜਿਸ਼ ਪਿੱਛੇ ਹੀ ਇਹ ਕਤਲ ਹੋਇਆ।